ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਇੱਕ ਹੋਰ ਵੀਡੀਓ ਤੁਹਾਨੂੰ ਦਿਖਾਉਣੇ ਆ ਸ਼ਹਿਰ ਬਾਘੇ ਪੁਰਾਣੇ ਦੇ ਵਿੱਚੋਂ। ਬਾਘਾ ਪੁਰਾਣਾ ਸ਼ਹਿਰ ਮੋਗੇ ਜ਼ਿਲ੍ਹੇ ਦੀ ਤਹਿਸੀਲ ਹੈ। ਮੋਗੇ ਤੋਂ ਕੋਟਕਪੂਰੇ ਨੂੰ ਜਿਹੜੀ ਸੜਕ ਜਾਂਦੀ ਹੈ, ਉਸ ਸੜਕ ਦੇ ਉੱਤੇ ਬਾਘਾ ਪੁਰਾਣਾ ਆਉਂਦਾ ਹੈ। ਇੱਕ ਸੜਕ ਫਿਰੋਜ਼ਪੁਰ ਤੋਂ ਮੁੱਦਕੀ ਹੋ ਕੇ ਬਾਘੇ ਪੁਰਾਣੇ ਵਿੱਚ ਦੇ ਅੱਗੇ ਨਿਹਾਲ ਸਿੰਘ ਵਾਲਾ ਤੇ ਫਿਰ ਬਰਨਾਲੇ ਵਾਲੇ ਹਾਈਵੇ ਤੇ ਚੜ੍ਹ ਜਾਂਦੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਵੈਸੇ ਤਾਂ ਇਹ ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਆ। ਘਰ 'ਚ ਬਹੁਤ ਸਾਰੀਆਂ ਮੱਝਾਂ ਜਿਹੜੀਆਂ ਪੱਕੀਆਂ ਦੁੱਧ ਤੇ ਵੀ ਲਾ ਕੇ ਰੱਖਦੇ ਆ, ਕੱਟੀਆਂ ਝੋਟੀਆਂ ਮਗਰ ਤਿਆਰ ਹੋ ਰਹੀਆਂ ਤੇ ਨਾਲ ਇਹ ਵੀਰ ਵਪਾਰ ਦਾ ਕੰਮ ਵੀ ਕਰ ਲੈਂਦੇ ਆ। ਪਰ ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹ ਮੱਝ ਇਹਨਾਂ ਨੇ ਜਿਹੜੀ ਪਿਛਲੇ ਸੂਏ ਚੋਈ ਹੈ, ਇਹਦੀ ਡਿਟੇਲ ਬਾਈ ਜੀ ਹੋਰੀ ਦੱਸਣਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਸੂਈ ਨੂੰ ਅਜੇ ਇਹਨੂੰ ਕੁਝ ਘੰਟੇ ਹੀ ਹੋਏ ਐ, ਸੋ ਤਾਜੀ ਸੂਈ ਵੀ ਮੱਝ ਤੁਹਾਨੂੰ ਦਿਖਾਉਣ ਲੱਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਸੱਲੀ ਆ ਕੇ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਡਿਟੇਲ ਪਹਿਲਾਂ ਪੁੱਛੀਏ। ਇੱਕ ਮੱਝ ਦੀ ਵੀਡੀਓ ਆ, ਸੂਈ ਸਵਾਈ ਮੱਝ ਹੈ, ਤੇ ਵੀਡੀਓ 'ਚ ਆਪਾਂ ਇਹ ਵੀ ਇਹਦੀਆਂ ਧਾਰਾਂ ਵੀ ਜਿਹੜੀਆਂ ਉਹ ਬਾਈ ਨੂੰ ਕਵਾਂਗੇ ਮਾਰੂਗਾ ਤੇ ਤੁਹਾਨੂੰ ਧਾਰਾਂ ਵੀ ਦਿਖਾ ਦਿਆਂਗੇ। ਚੰਗੇ ਦੁੱਧ ਵਾਲੀ ਮੱਝ ਅੱਜ ਇਹਨਾਂ ਨੇ ਵਿਕਾਊ ਕੀਤੀ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਵੀਰੇ ਆਪਣਾ।
ਮਨਪ੍ਰੀਤ ਹੈ ਜੀ।
ਮਨਪ੍ਰੀਤ ਬਾਈ, ਅੱਜ ਆਪਾਂ ਇੱਕ ਮੱਝ ਵੇਚਣ ਲੱਗੇ ਹਾਂ। ਵੈਸੇ ਵਪਾਰ 'ਚ ਮੱਝਾਂ ਫਿਰ ਲਈ ਆਉਣੇ ਇੱਥੇ?
ਲੈ ਆਉਂਦੇ ਆ ਬਈ।
ਠੀਕ ਹੈ। ਇਹ ਆਪਣੀ ਪਿਛਲੇ ਸੂਏ ਆਪਣੇ ਕੋਲ ਸੀ?
ਹਾਂ ਹਾਂਜੀ ਹਾਂਜੀ।
ਠੀਕ ਹੈ। ਇਹ ਹੁਣ ਕਿੰਨਵਾਂ ਸੂਆ ਸੂਪੀ ਬਾਈ?
ਆ ਚੌਥਾ ਸੂਆ ਸੂਈ ਹੈ ਜੀ।
ਚੌਥਾ ਸੂਆ। ਸੂਈ ਕਦੋਂ ਕਾ ਇਹ?
ਸੂਈ ਨੂੰ ਆ 12:30 ਵਜੇ ਸੂਈ ਆ ਤੇ 2 ਵਜੇ ਜੇਰ ਪਈ ਹੈ।
ਠੀਕ ਹੈ। ਜੇਰ ਪੈ ਗਈ ਸੀ।
ਹਾਂਜੀ
ਦੋਸਤੋ, ਜੇਰ ਇਹਦੀ ਇਧਰਲੇ ਪਾਸੇ ਬਾਈ ਹੋਰੀ ਰੱਖੀ ਬੈਠੇ। ਖੈਰ ਵੀਡੀਓ 'ਚ ਦਿਖਾਉਣ ਵਾਲਾ ਮੈਟਰ ਵੀ ਨਹੀਂ ਹੈ, ਬਾਈ ਕੋਲ ਫੋਟੋ ਵੀਡੀਓ ਹੋਊਗੀ, ਉਹ ਤੁਸੀਂ ਦੇਖ ਲਓਗੇ। ਬਾਈ ਚੌਥਾ ਸੂਆ ਅੱਜ 12:30 ਵਜੇ ਸੂਈ ਹੈ।
ਹਾਂਜੀ ਹਾਂਜੀ।
ਬੱਚਾ ਕੀ ਦਿੱਤਾ ਇਹਨੇ?
ਕੱਟਾ ਜੀ।
ਦੁੱਧ ਕਿੰਨਾ ਤੁਹਾਨੂੰ ਆਸ ਆ ਵੀ ਇਹ ਦੇ ਦੂਗੀ?
ਬਈ ਤੀਜੇ ਸੂਏ ਆਪਾਂ 16 17 ਵਧੀਆ ਚੋਇਆ, ਤੇ ਐਤਕੀ ਵੇਖੋ ਕੀ ਕਰਦੀ ਹੈ।
ਠੀਕ ਹੈ, ਜਾਣੀ 16 ਤੋਂ ਬਾਹਰ ਬਾਹਰ।
16 ਮੰਨ ਕੇ ਉਹ ਆਪਾਂ ਬਾਹਰ ਨਹੀਂ ਕਹਿੰਦੇ, ਦੇ ਭਾਵੇਂ ਬਾਹਰ ਹੀ ਦੇਵੇ, 16 ਮੰਨ ਕੇ ਲਵੇ ਕੋਈ ਵੀ।
ਠੀਕ ਹੈ। ਬਾਈ ਕੀ ਇਹਦੀ ਆਪਾਂ ਡਿਮਾਂਡ ਰੱਖਦੇ ਹਾਂ?
2.5 ਹੈ ਜੀ।
2,05,000।
ਹਾਂਜੀ।
ਤੋਰ ਕੇ ਦਿਖਾ ਦਈਏ ਬਾਈ। ਦੋਸਤੋ ਮੱਝ ਦੇਖਿਓ, ਭਰੇ ਹਵਾਨੇ 'ਚ ਹੀ ਦੇਖ ਲਓ, ਕਿਉਂਕਿ 12:30 ਵਜੇ ਸੂਈ ਹੈ ਤੇ ਇਹ ਲਗਭਗ ਵੀਡੀਓ ਜਿਹੜੀ 4:30 ਵਜੇ ਦੀ ਹੈ। ਇਹਦਾ ਦੁੱਧ ਜਿਹੜਾ ਉਹ ਬੱਚੇ ਨੂੰ ਪਿਆਇਆ ਵਿਆ ਹੈ। ਮੈਂ ਇਹ ਗੱਲ ਇਸ ਕਰਕੇ ਐਡ ਕਰਤੀ ਵੀ ਮੂੰਹ ਮੈਂ ਹੀ ਧਵਾਇਆ ਬਾਈ ਹੋਰਾਂ ਤੋਂ, ਕਿਉਂਕਿ ਜੋ ਮੱਝ ਸੂੰਦੀ ਹੈ ਜਾਂ ਮੱਝ ਨੂੰ ਆਪਾਂ ਧਾਰਾਂ ਦਿੰਦੇ ਆ ਜਦੋਂ ਬੱਚਾ ਛੱਡਦੇ ਆ, ਉਹ ਮੂੰਹ ਦੇ ਉੱਤੇ ਇਹਦੇ ਬੌਲਾ ਲੱਗਾ ਹੋਇਆ ਸੀ। ਹਵਾਨਾ ਬਹੁਤ ਚੰਗਾ ਦੋਸਤੋ, ਫਿਟਿੰਗ ਵਾਲਾ ਜੋਸ਼ ਵਾਲਾ ਹਵਾਨਾ ਹੈ, ਢਾਂਚਾ ਸੋਹਣਾ ਹੈ, ਸਿੰਗ ਸੋਹਣੇ ਹੈ। 2,05,000 ਡਿਮਾਂਡ ਹੈ, ਮੌਕੇ ਤੇ ਮਾਨਤਾਨ ਹੋਣਾ ਹੀ ਹੁੰਦਾ ਹਰੇਕ ਰੇਟ ਚੋਂ। ਇੱਕ ਵਾਰ ਫੇਰ ਆਪਾਂ ਵਾਪਸ ਮੋੜ ਲਾਂਗੇ। ਤੁਸੀਂ ਕਿਹੜਾ ਹੁਣ ਇੱਧਰ ਨੂੰ ਜਾਂਦੀ ਮੱਝ ਦੇਖੋ, ਬੱਚਾ ਲਵਾ ਕੇ ਧਾਰਾਂ ਫੇਰ ਮਾਰ ਕੇ ਦਿਖਾਵਾਂਗੇ ਵੀਡੀਓ ਚੋਂ, ਤਾਂ ਕਿ ਬਾਈ ਫੇਰ ਮੋੜੋ ਮਨਪ੍ਰੀਤ ਬਾਈ। ਸੋ ਇਹ ਇਹਦੇ ਨਾਲ ਕੱਟਾ ਦੋਸਤੋ, ਤਾਜੀ ਬਿਲਕੁਲ ਸੂਈ ਹੈ ਮੱਝ, ਸੂਆ ਚੌਥਾ, ਚੰਗੀ ਅਗਾੜੀ ਹੈ, ਪਿਛਾਂਹ ਹਵਾਨਾ ਬਹੁਤ ਸੋਹਣਾ ਹੈ, ਪੁੜਿਆਂ ਦੀ ਚੌੜਾਈ ਲੰਬਾਈ ਚੰਗੀ ਦਿੰਦੀ ਹੈ। ਹਵਾਨਾ ਤੁਸੀਂ ਦੇਖੋ ਕਰਮ ਵਾਲੀ ਦਾ।
ਸੋ ਇਹ ਮੱਝ ਵਿਕਰੀ ਵਾਸਤੇ ਹੈ, ਲੈ ਆਓ ਬਾਈ ਵਾਪਸ। ਸੋ ਆਪਾਂ ਹੁਣ ਇਹਦਾ ਬੱਚਾ ਛੱਡ ਕੇ ਬਾਈ ਨੂੰ ਕਵਾਂਗੇ ਵੀ ਧਾਰਾਂ ਵੀ ਮਾਰ ਕੇ ਦਿਖਾਈ ਦਿਓ। ਸਿੰਗ ਇਹਦੇ ਸੋਹਣੇ ਲੱਗਦੇ ਆ ਦੱਸੋ ਸਰੀਰ ਦੇ ਹਿਸਾਬ ਤੇ, ਦੋ ਡਬਲ ਮੁੜੇ ਵੇ ਸਿੰਗ ਹੈ। ਹਵਾਨਾ ਬੈਕ ਸਾਈਡ ਤੋਂ ਫੇਰ ਇਹਦਾ ਇੱਕ ਵਾਰ ਕਨਫਰਮ ਕਰ ਲਿਓ। ਸੋ ਆਓ ਬਾਈ ਨੂੰ ਕਵਾਂਗੇ ਵੀ ਇਹਦਾ ਬੱਚਾ ਛੱਡ ਕੇ ਤੇ ਫਿਰ ਆਪਾਂ ਨੂੰ ਧਾਰਾਂ ਵੀ ਮਾਰ ਕੇ ਦਿਖਾ ਦਿਓ, ਕਿੱਦਾਂ ਦੀਆਂ ਧਾਰਾਂ ਉਹਦਾ ਅੰਦਾਜ਼ਾ ਹੋ ਜੂ। ਹਵਾਨਾ ਹੁਣ ਪਿਛਲੇ ਪਾਸਿਓਂ ਫੇਰ ਦੇਖੋ ਬਾਈ, ਪੂਛ ਫੜਿਓ ਮਨਪ੍ਰੀਤ ਬਾਈ। ਥਣ ਵੀ ਚੰਗਾ ਹੈ ਦੱਸੋ ਮੱਝ ਦਾ, ਪਸਮਾ ਦੇ ਵਿੱਚ ਥਣ ਹੈ, ਜਦੋਂ ਪਸਮਾ ਘਟੂਗਾ ਫਿਰ ਇਹ ਥਣ ਛੋਟਾ ਹੋ ਜਾਊਗਾ। ਸੋ ਆਓ ਇਹਦੀਆਂ ਧਾਰਾਂ ਦੇਖਦੇ ਹਾਂ। ਸੋ ਬੱਚਾ ਛੱਡ ਲਿਆ ਤੇ ਆਪਾਂ ਦੇਖਾਂਗੇ ਧਾਰਾਂ ਜਿਹੜੀਆਂ ਉਹ ਕਿੱਦਾਂ ਦੀਆਂ ਥਣਾਂ ਦੇ ਵਿੱਚੋਂ ਆਉਂਦੀਆਂ। ਸੋਹਣੇ ਮੂੰਹ ਮੱਥੇ ਦੀ ਮੱਝ ਹੈ ਦੱਸੋ, ਕੋਲੋਂ ਆਉਂਗੇ ਤਾਂ ਤੁਹਾਨੂੰ ਜਚੂਗੀ, ਰੇਟ ਤੁਹਾਨੂੰ ਜਚਣਾ ਚਾਹੀਦਾ ਕਿਉਂਕਿ ਪਸ਼ੂ ਖਰੀਦਣਾ ਜਿਹਨੇ ਉਹਦਾ ਹੱਕ ਆ ਵੀ ਆਪਦੀ ਤਸੱਲੀ ਕਰੇ। ਸੋ ਥਣ ਬਾਈ ਤੋਰਿਆ, ਹਵਾਨਾ ਫੇਰ ਇਹਦਾ ਦੇਖੋ ਤੁਸੀਂ, ਧਾਰਾਂ ਬਾਈ ਪਹਿਲਾਂ ਪਿਛਲੇ ਥਣਾਂ ਚੋਂ ਧਾਰਾਂ, ਇਹ ਪਿਛਲੇ ਥਣਾਂ ਚੋਂ ਧਾਰਾਂ। ਮਨਪ੍ਰੀਤ ਬਾਈ ਅਗਲੇ ਥਣਾਂ ਚੋਂ ਵੀ ਮਾਰ ਦਿਓ ਧਾਰਾਂ, ਅਗਲੇ ਥਣਾਂ ਚੋਂ ਧਾਰਾਂ। ਠੀਕ ਹੈ ਬਾਈ, ਓਕੇ ਹੋ ਗਿਆ। ਸੋ ਇਹ ਦੱਸੋ ਮੱਝ ਵਿਕਰੀ ਵਾਸਤੇ ਸੀ, ਪਸੰਦ ਆਵੇ ਤਾਂ ਕੰਟੈਕਟ ਨੰਬਰ ਸਕਰੀਨ ਉੱਤੇ ਚੱਲੀ ਜਾਂਦਾ। ਬਾਘੇ ਪੁਰਾਣੇ ਦੇ ਵਿੱਚ ਤੁਹਾਨੂੰ ਇਹ ਮੈਂ ਵੀਡੀਓ ਦਿਖਾ ਰਿਹਾ। ਧੰਨਵਾਦ।